ਹਾਏ ਵੇ ਲਾਂਬੇ ਨੂੰ ਮੈਂ ਕੀ ਕਰਤਾ ਕੰਜਰਾ?
ਉਹ ਸਾਰੇ ਪਿੰਡ ਦੇ ਖੱਚ ਬੰਦਿਆਂ ਕੋਲੇ ਖੜੀ ਸੀ ਤੂੰ। ਉਹ ਤੂੰ ਕੀ ਲਖੀਰਾਂ ਪੜੇਗਾ ਬਾਬਾ, ਅਸੀਂ ਇਹਦੀਆਂ ਚਾਲਾਂ ਫੜੀ ਖੜੇ ਆ।
ਉਹ ਤਾਂ ਬਾਬਾ ਨੂੰ ਪਤਾ ਹੈ।
ਤੂੰ ਪੁੱਠਾ ਸਿੱਧਾ ਨਾ ਬੋਲ।
ਪੁੱਠਾ ਕੀ ਬੋਲਤਾ ਵੀ ਹੁਣ ਤੈਨੂੰ ਪੁੱਠਾ ਲੱਗਣ ਲੱਗ ਗਿਆ।
ਨਹੀਂ ਅੱਗੇ ਤਾਂ ਮਰਨਾ ਮੈਨੂੰ ਗੁੜ ਗੱਚਕਾਂ ਖਵਾਉਂਦਾ ਸੀ, ਰਿਉੜੀਆਂ ਖਵਾਉਂਦਾ ਸੀ, ਚੋਰ ਚੋਰੀਆਂ ਲਿਆ ਦਿੰਦਾ ਸੀ।
ਹਾਏ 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 ਹਾਏ, ਮੈਂ ਮਰ ਜਾ।
ਬੜਾ ਹੀ ਚੰਗਾ ਸੀ ਹੁੰਦਾ ਚੰਦਰ। ਹਾਂ।
ਨਹੀਂ ਉਹੀ ਗੱਲ ਕਾਹਨੂੰ ਭੁੱਲਦੇ ਨੇ ਹਨਾ ਉਹ ਦਿਨ।
ਨਹੀਂ ਕਿੱਥੇ, ਜਦੋਂ ਦਿਲਾਂ ਦੀਆਂ ਤਾਰਾਂ ਜੁੜੀਆਂ ਹੁੰਦੀਆਂ ਨੇ, ਕਿੱਥੇ ਭੁੱਲਦੇ ਨੇ। ਚਾਹ ਪੀ ਜਾਂਦੇ ਹੋ ਜੀ?
ਹਾਂ, ਪਰ ਤੂੰ ਕਿਵੇਂ ਮਾਰ ਲਿਆ ਗੇੜਾ?
ਮੈਂ ਤਾਂ ਆਈਂ ਗੇੜਾ ਮਾਰ ਲਿਆ। ਤੇ ਉਹ ਤੁਹਾਡੀ ਬਹੂ ਨਹੀਂ ਦੀ ਅੱਜ?
ਉਹ ਤਾਂ ਗਏ ਹੋਏ ਨੇ, 2 ਦਿਨ ਹੋ ਗਏ।
ਅੱਛਾ।
ਉਹ ਤਾਂ ਕਹਿੰਦੇ ਅਸੀਂ ਘੁੰਮ ਆਈਏ, ਪਹਾੜਾਂ 'ਚ ਜਾ ਆਈਏ।
ਅੱਛਾ।
ਉਧਰ ਵਗ ਗਏ।
ਠੀਕ ਆ, ਤਾਂ ਹੀ ਅੱਜ ਇਕੱਲੇ ਬੈਠੇ ਹੋ। ਤੇ ਉਹ ਦੂਜਾ ਇੱਕ ਹੋਰ ਸੀ ਤੁਹਾਡਾ, ਕੀ ਉਹਦਾ ਨਾਂ, ਕਾਲਾ?
ਹੋਰ ਉਹ ਗਿਆ ਹੋਇਆ ਆਪਦੇ ਕਾਲਜ।
ਅੱਛਾ।
ਹੂੰ।
ਠੀਕ ਆ।
ਮੈਂ ਚੱਲ ਕੰਮ ਧੰਦਾ ਨਿਬੇੜ ਦਈਏ। ਤੂੰ ਕਿਵੇਂ ਆਈ ਭਾਈ?
ਅੱਛਾ। ਮੈਂ ਤਾਂ ਉਹੀ ਆ ਗਈ, ਇੱਥੇ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ, ਮੈਂ ਤਾਂ ਫੇਰ ਵੀ ਢਿੱਡ ਜਾ ਮੱਚਿਆ, ਮੈਂ ਕਿਹਾ ਚੱਲ ਰੋਟੀ ਟੁੱਕ ਕਰਨੀ ਬੈਠੇ ਹੋਣਗੇ, ਚੱਲ ਪੁੱਛ ਲੈਣੀ ਹੈਗੀ।
ਨਾ ਨਾ, ਰੋਟੀ ਟੁੱਕ ਕਰੀ ਕਿਉਂ ਬੈਠੇ ਹੋਵਾਂਗੇ?
ਹਮ,
ਵਧੀਆ ਰੋਟੀ ਪਾਣੀ ਬਣਾ ਕੇ ਸਾਰਾ ਨਿਬੇੜਤਾ ਸੀ ਕੰਮ।
ਅੱਛਾ, ਚੱਲ ਵਧੀਆ।
ਤੇ ਉਹਨੇ ਰਾਜ ਨੇ ਕਰਤਾ ਸੀ ਪੀਜ਼ਾ ਆਰਡਰ।
ਅੱਛਾ।
ਉਹ ਬਸ ਖਾ ਕੇ ਅਸੀਂ ਤਾਂ ਵਿਹਲੇ ਆ ਹੁਣ।
ਠੀਕ ਆ। ਮੈਂ ਤਾਂ ਚੱਲ ਫਿਰ ਮੇਰੇ ਤਾਂ ਫੇਰ ਵੀ ਢਿੱਡ ਜਾ ਮੱਚਿਆ, ਮੈਂ ਕਿਹਾ ਚੱਲ ਜਾਨੀ ਹੈਗੀ। ਉਹਦੇ ਤੁਸੀਂ ਤਾਂ ਮੈਨੂੰ ਸਾਗ ਤੋਂ ਜਵਾਬ ਦਿੱਤਾ ਸੀਗਾ।
ਨਾਲੇ ਮੈਂ ਤੈਨੂੰ ਕਹਿਣਾ ਭਾਈ, ਤੂੰ ਵਾਰੀ ਵਾਰੀ ਗੇੜੇ ਨਾ ਮਾਰਿਆ ਕਰ। ਤੇਰੇ ਕਰਕੇ ਸਾਡਾ ਘਰ ਖਰਾਬ ਹੋਊਗਾ।
ਕਿਉਂ, ਕੀ ਗੱਲ? ਅੱਛਾ।
ਤੇਰੀ ਜ਼ਬਾਨ ਨਹੀਂ ਰਹਿੰਦੀ ਹੈਗੀ ਬੱਸ 'ਚ ਲੈਣ ਦੀ ਦੇਣ ਦੀ, ਤੂੰ ਮਨ ਆਈਆਂ ਬੋਲਦੀ।
ਅੱਛਾ, ਮੈਂ ਤੁਹਾਡਾ ਘਰ ਖਰਾਬ ਕਰਦੀ ਹਾਂ? ਹੈਂ?
ਘਰ ਹੀ ਖਰਾਬ ਕਰਨ ਵਾਲਾ ਕੰਮ ਹੈ, ਤੈਨੂੰ ਬੋਲਣ ਦੀ ਸੂਝ ਨਹੀਂ ਹੈਗੀ।
ਹਾਏ, ਮੈਂ ਤਾਂ ਲੋਕਾਂ ਦੇ ਹਾੜੇ ਕੱਢ ਕੱਢ ਕੇ ਤੁਹਾਡਾ ਘਰ ਬੰਨਣ ਤੱਕ ਫਿਰਦੀ ਸੀ ਵੀ ਤੁਹਾਡਾ ਕਿਸੇ ਦਾ ਘਰ ਬੰਨਿਆ ਜਾਵੇ।
ਸਾਡਾ ਵੱਜ ਗਿਆ। ਬਸ ਹੁਣ ਤੂੰ ਆਇਆ ਨਾ ਕਰ, ਬਸ ਮੈਂ ਤੈਨੂੰ ਕਹਿਤਾ ਵੀ
ਹਾਂ, ਫਿਰ ਤੁਹਾਡਾ ਵੱਜ ਗਿਆ, ਫਿਰ ਮੇਰੀ ਵਜ੍ਹਾ ਨਾਲ ਹੀ ਵੱਜਿਆ ਆ। ਜਿਹੜੇ ਵਿਚੋਲਿਆਂ ਨੇ ਰਿਸ਼ਤਾ ਕਰਾਇਆ, ਉਹਨੂੰ ਮੈਂ ਹੀ ਕਹਿ ਕੇ ਆਈ ਸੀ।
ਤੂੰ ਆਇਆ ਨਾ ਕਰ ਬਸ ਬਈ। ਤੂੰ ਆਪਦਾ ਜਾ, ਅੱਜ ਤੋਂ ਤੇਰੇ ਨਾਲ ਲਿਹਾਜ਼ ਟੁੱਟੀ, ਤੂੰ ਆਪਦਾ ਜਾ ਸਕਦੀ ਆ।
ਅੱਛਾ। ਅੱਛਾ, ਚੱਲ ਕੋਈ ਨਹੀਂ। ਤੂੰ ਤਾਂ ਮੇਰੇ ਉਹਦੇ ਵੀ ਮੇਰਾ ਜਵਾਬ ਦਿੱਤਾ ਸੀ ਮੈਨੂੰ ਸਾਗ ਤੋਂ, ਤੂੰ ਤਾਂ ਹੀ ਕਰਦਾ ਹੁੰਨਾ ਗਾ।
ਅਸੀਂ ਕਰਾਉਣਾ ਕੀ ਹੈ?
ਹਾਂ।
ਅਸੀਂ ਤੇਥੋਂ ਕੀ ਕਰਾਉਣਾ?
ਚੱਲ ਚੱਲ ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਨਾ ਆਵਾਂਗੇ ਤੁਹਾਡੇ।
ਤੂੰ ਨਾ ਆਇਆ ਕਰ, ਕੋਈ ਨਹੀਂ।
ਹਾਂ, ਚੱਲ ਠੀਕ ਹੈ, ਚੰਗਾ ਨਾ।
ਮੁੜ ਕੇ ਨਾ ਸਾਡੀ ਦੇਲੀ ਨਾ ਚੜੀ, ਬਸ ਤੈਨੂੰ ਕਿਹਨਾਂ ਕਹਤਾ ਆਪਣਾ ਕਲੇਸ਼ ਹੋਊਗਾ।
ਚੱਲ ਚੰਗਾ, ਨਹੀਂ ਮੈਂ ਤਾਂ ਤੁਹਾਡੀ ਬਹੂ ਤੋਂ ਨਾ ਜਿਹੜਾ ਸਮਾਨ ਜਿਹਾ ਦਿੱਤਾ ਸੀ ਉਹ ਲੈਣ ਆਉਂਗੀ।
ਅਸੀਂ ਤਾਂ ਮੇਰੀ ਗੱਲ ਸੁਣ, ਤੂੰ ਉੱਥੇ ਖੰਡ ਲੈ ਗਈ ਸੀ, ਅੱਜ ਤਾਂ ਖੰਡ ਵੀ ਨਹੀਂ ਲੈਂਦੇ, ਤੂੰ ਜਾ ਵਗ ਜਾ ਆਪਦਾ।
ਉਹਦੇ ਤਾਂ ਮੈਨੂੰ ਰੋਕੀ ਨਾ ਬਹੂ। ਖੰਡ ਤਾਂ ਤੁਹਾਡੀ ਮੋੜ ਗਈ।
ਮੋੜ ਗਈ ਉਵੇਂ, ਬਸ ਮੁੜ ਕੇ ਨਾ ਆਈ ਤੂੰ।
ਹਾਂ, ਖੰਡ ਤਾਂ ਤੁਹਾਡੀ ਮੋੜ ਗਈ ਉਹਦੇ। ਤੂੰ ਤਾਂ ਬਾਈ ਰੁੱਖਾ ਹੀ ਵਾਲਾ ਹੈ।
ਨਾਲੇ ਸਾਡੀ ਬਹੂ ਕੋਲੇ ਬੈਠਣ ਦੀ ਲੋੜ ਨਹੀਂ ਹੈਗੀ ਤੈਨੂੰ।
ਮੈਂ ਤਾਂ ਹੈ ਪੈ ਦੀ ਮਾਰੀ ਆ ਗਈ, ਤੁਸੀਂ ਤਾਂ ਰੁੱਖਾ ਹੀ ਵਾਲੇ।
ਮੈਂ ਜਿਵੇਂ ਨਿਭ ਗਈ, ਠੀਕ ਹੈ।
ਚੱਲ ਠੀਕ ਹੈ, ਚੰਗਾ, ਓਕੇ।
ਤੇਰੀ ਜ਼ਬਾਨ ਨਹੀਂ ਬਸ 'ਚ ਰਹਿੰਦੀ।
ਆ ਕਿਵੇਂ ਡੱਕ ਡੋਲੇ ਜੇ ਖਾਂਦਾ ਹੁੰਦਾ, ਇਹ ਤਾਂ ਮੇਲਾ ਡੱਫਿਆ ਆ ਟਾਈਮ ਨਾਲ ਵਿਆਹ ਚ ਭੇਜਿਆ ਤੀਗਾ। ਵੇ ਕਾਲੇ।
ਭਾਬੀ।
ਹਾਂ।
ਮੈਂ ਕਾਲਾ ਨਹੀਂ ਰਿਹਾ ਹੁਣ।
ਵੇ ਵੇ ਤੂੰ ਵੇ ਕਾਲੇ।
ਅਰੇ, ਮੇਰੀ ਗੱਲ ਸੁਣ।
ਹਾਂ।
ਤੂੰ ਕਿੱਦਾਂ ਲਾਂਭਾ ਦਵਾਦਾ ਪਤਾ ਤੈਨੂੰ?
ਹਾਏ ਵੇ ਲਾਂਬੇ ਨੂੰ ਮੈਂ ਕੀ ਕਰਤਾ ਕੰਜਰਾ?
ਉਹ ਸਾਰੇ ਪਿੰਡ ਦੇ ਖੱਚ ਬੰਦਿਆਂ ਕੋਲੇ ਖੜੀ ਸੀ ਤੂੰ।
ਖੱਚ ਬੰਦੇ ਕੋਲ ਮੈਂ ਕਿਹੜੇ ਬੰਦੇ?
ਬਾੜੇ 'ਚ ਮੈਂ ਕੱਲੀ ਕੱਲੀ ਗੱਲ ਦੀ ਖਬਰ ਰੱਖਦਾ ਭਾਬੀ ਤੇਰੀ।
ਵੇ ਉਹ ਤਾਂ ਉਹ ਦੀਗੇ ਗੋਦੂ ਗਾਦੂ ਕੇ ਪਤਾ ਨਹੀਂ ਕਿਹੜੇ।
ਪਤਾ ਮੈਨੂੰ, ਜਾਣਦਾ ਚੰਗੀ ਤਰ੍ਹਾਂ। ਸਾਰੇ ਪਿੰਡ 'ਚ ਗੱਲ ਉਡਾਤੀ ਉਹਨਾਂ ਨੇ, ਤੇ ਘੁੰਡ ਨਹੀਂ ਕੱਢਿਆ, ਮੂੰਹ ਦਿਖਾਇਆ ਤੇ ਉਹਨਾਂ ਨੂੰ।
ਲੈ ਫਿਰ ਹੁਣ ਮੈਂ ਤਾਂ ਗੋਹਾ ਡੇਗਣ ਗਈ ਤੇ ਹੁਣ ਮੈਂ ਘੁੰਡ ਕੱਢ ਕੇ ਜਾਇਆ ਕਰਾਂ? ਉੱਥੇ 10 ਥਾਂ ਮੈਂ ਡਿੱਗੂੰਗੀ ਮੈਂ ਗਹਾਰਿਆਂ 'ਚ।
ਬਸ ਆਪਣੀ ਨਿਬੜ ਗਈ ਗੱਲ ਭਾਬੀ, ਨਿਬੜ ਗਈ।
ਹੈ ਮੇਰੇ ਨਾਲ ਮੇਰਾ ਬੰਦਾ ਤਾਂ ਮੈਨੂੰ ਆ ਗੱਲਾਂ ਕਹਿੰਦਾ ਨਹੀਂ, ਤੂੰ ਕੌਣ ਆ ਮੈਨੂੰ ਕਹਿਣ ਵਾਲਾ?
ਉਹ ਕਰਦਾ ਨਹੀਂ ਤੇਰਾ, ਮੈਂ ਕਰਦਾ। ਸਾਡੀ ਬੇਇੱਜ਼ਤੀ ਐ ਇਸ ਗੱਲ 'ਚ। ਇਹ ਤੋਂ ਬਾਅਦ ਗੋਹਾ ਮੈਂ ਸਿੱਟ ਕੇ ਆਊਂ ਬਾਗਲ 'ਚ, ਤੈਨੂੰ ਬਾਹਰ ਪੈਰ ਨਹੀਂ ਪੱਟਣ ਦਿੰਦਾ।
ਨਾਲੇ ਉਹਨਾਂ ਨੇ ਤਾਂ ਮੈਨੂੰ ਕੁਛ ਕਿਹਾ ਵੀ ਨਹੀਂ, ਮੈਨੂੰ ਤਾਂ ਮਾੜਾ ਚੰਗਾ ਉਹਨਾਂ ਨੇ ਕੁਛ ਬੋਲੀ ਨਹੀਂ ਹੈਗਾ ਵਿਚਾਰਿਆਂ ਨੇ।
ਕਹਿਣਗੇ ਕੀ ਕੀ ਤਾਰਤਾ ਉਹਨਾਂ ਨੇ।
ਉਹ ਤਾਂ ਐਡੇ ਭਲੇ ਬੰਦੇ ਨੇਗੇ।
ਉਹ ਜਾਣਦੇ ਆ ਮੈਨੂੰ, ਕਹਿਣਗੇ ਕੀ ਤੂੰ ਮੌਕਾ ਦੇ ਰਹੀ ਆ ਉਹਨਾਂ ਨੂੰ। ਕਿਉਂ ਖੜੀ, ਕਿਉਂ ਖੜੀ ਤੂੰ ਬੱਠਲ ਮਾਰਦੀ ਸਿਰ 'ਚ?
ਮੈਂ ਕਦੋਂ ਮੌਕਾ ਦੇਤਾ? ਉਹਨਾਂ ਨੇ ਕੁਛ ਨਹੀਂ ਕਿਹਾ, ਉਹ ਮੈਨੂੰ ਕਹਿੰਦੇ ਭਾਬੀ ਸਾਨੂੰ ਵੀ ਰਿਸ਼ਤਾ ਕਰਾ ਦੀ ਕਿ।
ਮੈਨੂੰ ਪੱਕੇ ਬੰਦੇ ਨੇ ਦੱਸਿਆ, ਉਹਨੇ ਘੇਰਿਆ ਤੈਨੂੰ।
ਲਕੀਰੇ ਕਿੱਥੇ ਆਗਾ? ਹਾਏ ਮੈਂ ਮਰ ਜਾ ਬੇਟਾ, ਇਹ ਜਾਣਾ ਤੈਨੂੰ ਜ਼ਿਆਦੇ ਚੜ ਗਈ।
ਮੇਰਾ
ਰੁੜ ਜਾਣੇ, ਅੰਦਰ ਪੈ ਜਾ ਜਾ ਕੇ, ਜਾਂ ਪਾਣੀ ਦੀ ਕੁੱਟ ਲਿਆ ਦੇਣੇ ਨਿੰਬੂ ਨੰਬੂ ਪਾ ਕੇ।
ਪੌਣਾ ਪਿੰਡ ਤਾਂ ਮੇਰਾ ਸਾਲਾ ਪਹਿਲੇ ਹੀ ਮੱਚਿਆ ਪਿਆ ਵੀ ਇਹਨਾਂ ਨੂੰ ਇੰਨੀ ਸੋਹਣੀ ਜਨਾਨੀ ਕਿੱਥੋਂ ਮਿਲ ਗਈ।
ਹਾਏ ਵੇ।
ਤੂੰ ਧਿਆਨ ਨਹੀਂ ਰੱਖਦੀ।
ਵੇ ਉਹ ਤਾਂ ਰਿਸ਼ਤੇ ਨੂੰ ਕਹਿੰਦੇ ਤੇ ਮੈਨੂੰ।
ਨਾ ਮੇਰੇ ਵਾਸਤੇ ਰਿਸ਼ਤਾ ਹੈ ਨਹੀਂ, ਉਹਨਾਂ ਵਾਸਤੇ ਆ ਗਿਆ ਹੈ।
ਮੈਂ ਤਾਂ ਕਰਾਉਂਦੀ ਨਹੀਂ ਹੈਗੀ ਤੈਨੂੰ, ਤੂੰ ਤਾਂ ਲੜਦਾ ਮੇਰੇ ਨਾਲ।
ਪਤਾ ਹੀ ਸੀ ਮੈਨੂੰ,
ਹਾਂ ਮੈਂ ਨਹੀਂ ਕਰਾਉਂਦੀ ਹੈਗੀ।
ਬਹਾਨੇ ਭਾਲਦੀ ਆ ਬੇਈਮਾਨਾਂ ਦਾ ਪਤਾ ਮੈਨੂੰ।
ਲਿਆ ਦੇ ਤੈਨੂੰ ਬਹੂ ਕਿ ਮੈਂ ਪੀ ਕੇ ਆਇਆਗਾ। ਨਾ ਪੀਣ ਨੂੰ ਦੱਸ ਗਿਆ ਤਾਂ ਤੂੰ ਵਿਆਹ 'ਚ ਤੀਗਾ, ਬਾਈ ਨੇ ਤੈਨੂੰ ਵਿਆਹ 'ਚ ਭੇਜਿਆ ਤੀਗਾ, ਗਾਹ ਤਾਂ ਤੈਨੂੰ ਦਾਰੂਆਂ ਪੀਣ ਵਾਸਤੇ ਭੇਜਿਆ ਤੀਗਾ। ਜਿਵੇਂ ਗਿਆ ਤੀ ਉਵੇਂ ਮੁੜਿਆ ਆਉਂਦਾ। ਕਿ ਮੈਂ ਜਲੂਸ ਕੱਢ ਕੇ ਆਇਆਗਾ ਉੱਥੇ, ਪਤਾ ਨਹੀਂ ਕਿਸੇ ਨੂੰ ਕੁਛ ਕਹਿ ਕੇ ਤਾਂ ਨਹੀਂ ਆਇਆ ਵੇ।
ਬਸ ਬੋਲਣਾ ਟੁੱਟ ਗਈ ਆਪਣੀ ਭਾਬੀ, ਟੁੱਟ ਗਈ।
ਕੀ ਟੁੱਟ ਗਈ? ਲੈ ਕਰਾਂ ਕੰਮ, ਮੈਂ ਤਾਂ ਢਾਈ ਜਾਣਾ ਜਿਹਾ ਜਿਹਾ ਹੈਗਾ ਹੈਗਾ।
ਹਾਏ ਓਏ, ਉਹੀ ਗੱਲ ਹੋ ਗਈ ਜਿਹਦਾ ਡਰ ਸੀ। ਬੇਇੱਜ਼ਤੀ ਕਰਾਤੀ ਸਾਰੇ ਪਿੰਡ 'ਚ। ਮੈਂ ਤਾਂ ਨੰਬਰ ਕੁੱਟਦਾ ਫਿਰਦਾ ਸੀ, ਬਾਹਰ ਪੈਰ ਨਹੀਂ ਪੱਟਦੀ ਸਾਥੋਂ ਬਿਨਾਂ, ਤੇ ਲੋਕਾਂ ਕੋਲੇ ਖੜਨ ਲੱਗ ਗਈ ਓਏ, ਬੇਇੱਜ਼ਤੀ ਕਰਾਤੀ। ਹੈ ਨਹੀਂ ਕੰਮ ਦੀ ਯਾਰ, ਨਹੀਂ ਮੈਨੂੰ ਸਹੀ ਦੱਸਿਆ ਸੀ ਬਾਈ ਨੇ, ਸਹੀ ਦੱਸਿਆ, ਪਰ ਮੈਂ ਭਰੋਸਾ ਕਰੀ ਗਿਆ ਤੇ ਕੀ ਜਾਣੂਗੀ ਜੇ ਨਾ ਇੱਕ ਤੇ ਦੀਵਾ ਬਾਲਿਆ। ਇਹ ਸਹੀ ਗੱਲ ਆ, ਭਰੋਸਾ ਤੋੜਦੀਆਂ ਨੇ ਇਹ ਜਨਾਨੀਆਂ। ਮੈਂ ਤਾਂ ਆਪਦੇ ਸੁਪਨੇ ਮਾਰਦੇ ਸੀ ਵਿਆਹ ਵਾਲੇ ਦੇ ਪਿੱਛੇ। ਮੈਂ ਤਾਂ ਐਂ ਕਹਾਉਂਦਾ ਸੀ ਵੀ ਕਹਦੇ ਕਾਲੇ ਤੂੰ ਵਿਆਹ ਨਾ ਕਰਾਈ, ਮੈਂ ਹੈਗੀ ਆ ਤੁਹਾਡੇ ਨਾਲ ਖੜੀ ਆ, ਪਰ ਇਹਨੇ ਭਰੋਸਾ ਤੋੜਤਾ ਅੱਜ। ਹੁਣ ਨੀ ਘਰ ਬਸਦਾ ਬਾਈ, ਹੁਣ ਨੀ ਬਸਦਾ, ਬਸ ਕਹਿਤਾ ਜਾਊ ਇਹ ਭੱਜੂ ਕਿਸੇ ਨਾਲ ਭੱਜੂ।
ਪੱਕਾ ਘਰੀ ਐ।
ਉਹ ਆ ਜਾ ਬਾਬਾ, ਆ ਜਾ ਆ ਜਾ, ਜੇ ਘਰੇ ਆ ਤਾਂ ਹੀ ਦੀਨੇ ਆ ਤੈਨੂੰ, ਆ ਜਾ। ਮੈਂ ਵੀ ਤੇਰੇ ਵਰਗੇ ਹੀ ਆ, ਡਰਨਾ ਬਹਿ ਜਾ।
ਬੱਚਾ ਤਾਂ ਪਤਾ ਲੱਗ ਹੀ ਜਾਂਦਾ ਹੈ।
ਕਿਵੇਂ ਪਾਏ ਫੇਰੇ?
ਬਾਬੇ ਪਾਉਂਦੇ ਰਹਿੰਦੇ ਨੇ ਫੇਰੇ, ਬਾਬਿਆਂ ਦੇ ਕੰਮ ਹੀ ਇਹ ਨੇ।
ਕੰਮ ਮੇਰਾ ਵੀ ਕੱਢ ਦੇ ਬਾਬਾ, ਮੈਂ ਤਾਂ ਬੜਾ ਤੰਗ ਹੋਇਆ ਪਿਆ ਯਾਰ।
ਕੀ ਤਕਲੀਫ ਹੈ ਬੱਚਾ, ਦੱਸ ਕੀ ਤਕਲੀਫ ਹੈ ਦੱਸ।
ਮੇਰੀ ਇੱਕੋ ਇੱਕ ਭਾਬੀ ਸੀ, ਉਹਦੇ ਨਾਲ ਲੜਾਈ ਹੋ ਗਈ, ਵਿਗੜ ਗਈ।
ਅੱਛਾ, ਕਰਦੀ ਕੋਈ ਉਪਾਅ ਤੇਰਾ?
ਹਾਂ, ਮੇਰੇ ਦੱਸ ਕੋਈ ਹੱਥ ਉੱਥ ਜਾ ਦੇਖ ਕੇ ਹੈਗਾ ਕੋਈ ਕਰਮਾਂ ਚ ਕਨਾ ਵੀ ਧੱਕੇ ਖਾਣੇ ਆ।
ਬੱਚਾ ਕਰਮਾਂ 'ਚ ਤੇਰਾ ਤਾਂ ਬਹੁਤ ਕੁਛ ਲਿਖਿਆ ਹੋਇਆ ਕਰਮਾਂ 'ਚ ਤੇਰੇ।
ਉਹ ਬਾਲੇ ਕੁਛ ਦੀ ਤਾਂ ਲੋੜ ਨਹੀਂ ਮੈਨੂੰ ਤਾਂ, ਕੱਲੀ ਉਹਦੇ ਬਸ ਦੱਸ ਕੋਈ ਗੱਡੀ ਨੱਡੀ ਦੱਸ ਦੇ ਬਸ।
ਕੱਡੀਆਂ ਨੱਡੀਆਂ ਵੀ ਹੈਗੀਆਂ ਨੇ, ਕਰਨੇ ਪੈਣਗੇ, ਉਪਾਅ ਕਰਨਾ ਪਊ ਬਾਬੇ।
ਹੈਗੀ ਆ?
ਐ ਕਾਲੇ ਉੱਠ ਖੜਿਆ, ਲੈ ਫੜ ਚਾਹ ਦੀ ਘੁੱਟ ਪੀ ਲੈ।
ਉੱਠਣਾ ਹੀ ਸੀ ਭਾਬੀ। ਤੂੰ ਲੈ ਜਾ ਭਾਬੀ, ਮੈਨੂੰ ਚਾਹ ਵੀ ਜ਼ਹਿਰ ਲੱਗਦੀ ਆ ਤੇਰੇ ਹੱਥ ਦੀ।
ਲੈ ਪੀ ਲੈ,
ਕੀ ਲੈ ਭਗਤਾ, ਇਹਦੇ ਕਰਮਾਂ ਵਾਲੀ ਹੱਥੋਂ ਚਾਹ।
ਨਾ ਪੀਣ ਦਾ ਪੀ ਲੈ।
ਕੀ ਹੋ ਗਿਆ ਬਾਬਾ, ਸੁੰਨੀ ਹੋ ਗਿਆ?
ਫੜ ਲੈ ਬਾਬਾ ਚਾਹ ਫੜ ਲਾਂਗਾ।
ਕੁਛ ਨਹੀਂ ਬੱਚਾ, ਕੁਛ ਨਹੀਂ। ਉਹ ਤਾਂ ਮੈਂ ਗੁੱਡੀ ਦੀਆਂ ਲਕੀਰਾਂ ਪੜਦਾ ਸੀ ਮੱਥੇ ਦੀਆਂ।
ਤੂੰ ਕੀ ਲਖੀਰ, ਉਹ ਤੂੰ ਕੀ ਲਖੀਰਾਂ ਪੜੇਗਾ ਬਾਬਾ, ਅਸੀਂ ਇਹਦੀਆਂ ਚਾਲਾਂ ਫੜੀ ਖੜੇ ਆ।
ਬਹੁਤ ਕਰਮ ਵਾਲੀ ਕੁੜੀ ਐ। ਉਹ ਤਾਂ ਬਾਬਾ ਨੂੰ ਪਤਾ ਹੈ।
ਤੂੰ ਪੁੱਠਾ ਸਿੱਧਾ ਨਾ ਬੋਲ।
ਪੁੱਠਾ ਕੀ ਬੋਲਤਾ ਵੀ ਹੁਣ ਤੈਨੂੰ ਪੁੱਠਾ ਲੱਗਣ ਲੱਗ ਗਿਆ? ਸੱਚੀ ਗੱਲ ਕਹਦੇ ਬੰਦਾ ਮੇਰੇ।
ਅੱਗੇ ਤਾਂ ਉੱਠ ਕੇ ਝਾੜੂ ਝੂੜੂ ਜਿਹਾ ਵੀ ਮਾਰਦਾ ਦਿੱਤੀ, ਅੱਜ ਹੁਣ ਆ ਪਏ ਨੇ ਹਲੇ ਸਾਰਾ ਖਿੰਡਣ ਖੰਡਣ।
ਹੁਣ ਤਾਂ ਆਪਦੀਆਂ ਖਾਤਰ ਕਰਾਂਗੇ ਭਾਈ, ਬਗਾਨੀਆਂ ਖਾਤਰ ਕਰਕੇ ਦੇਖ ਲੈ, ਬਗਾਨੇ ਬਗਾਨੀ ਹੁੰਦੇ ਆ।
ਨਾ ਤੇਰੀ ਆਪਦੀ ਕਿਹੜੀ ਆ ਵੇ?
ਕੋਈ ਨਹੀਂ, ਹੁਣ ਮਿੱਠੇ ਪੋਚੇ ਮਾਰਦੀ ਫਿਰਦੀ ਆ ਨਾ ਤੂੰ।
ਹੈ ਨਾ ਆਪਦੀ ਕਿਹੜੀ ਆ ਕਾਲੇ ਤੇਰੀ?
ਕੋਈ ਨਹੀਂ, ਆ ਜੂਗੀ ਭਾਈ, ਬਾਬੇ ਨੇ ਕਹਿਤਾ, ਕਹਿਤਾ ਬਾਬੇ ਨੇ
ਬਾਬੇ ਨੇ ਕਿਹਾ, ਬਾਬਾ ਤੂੰ ਕੀ ਕਹਿਤਾ ਇਹਨੂੰ?
ਆ ਜੂ ਕਹਿੰਦਾ।
ਰੰਗ ਭਾਗ ਲੱਗ ਜਾਣਗੇ ਗੁੱਡੀ, ਸਾਰਾ ਕੁਝ ਹੋ ਜੂ, ਠੀਕ ਕਰ ਦਾਂਗੇ ਸਾਰਾ ਕੁਝ।
ਹਾਂ, ਮੇਰੀ ਵੀ ਸੁਣੂ ਰੱਬ,
ਇਹ ਤਾਂ ਕਿਤੇ ਦੋ ਨਾ ਆ ਜਾਣ।
ਸੁਣੂ ਰੱਬ ਮੇਰੀ ਵੀ।
ਬੱਚਾ ਤੂੰ ਇੰਨੀ ਸੋਹਣੀ ਗੁੱਡੀ ਨਾਲ ਕਿਉਂ ਲੜਦਾ ਹੈ? ਤੇਰੀ ਭਰਜਾਈ ਲੱਗਦੀ, ਕਿਉਂ ਲੜਦਾ ਇਹਦੇ ਨਾਲ ਤੂੰ?
ਉਹ ਬਾਬਾ ਤੈਨੂੰ ਪਤਾ ਨਹੀਂ, ਜਿਹੜਾ ਲਵੇ ਵਰਤਦਾ ਉਸ ਨੂੰ ਪਤਾ ਹੁੰਦਾ, ਦੂਰ ਵਾਲੇ ਨੂੰ ਚੰਗਾ ਲੱਗਦਾ ਬੰਦਾ।
ਇੰਨੀ ਸੋਹਣੀ ਗੁੱਡੀ ਹੈ, ਕਿਉਂ ਲੜਦਾ?
ਬਾਬਾ ਦੇਖ ਲੈ, ਮੈਂ ਤਾਂ ਉਹ ਨੀ ਕਿਸੇ ਨੂੰ ਕੁਛ ਕਹਿੰਦੀ ਹੈਗੀ, ਇਹ ਤਾਂ ਉਹ ਲੱਗ ਜਾਂਦੇ ਨੇ ਸਾਰਾ ਟੱਬਰ।
ਬਾਬਿਆਂ ਨੂੰ ਸਭ ਪਤਾ ਹੈ ਬੱਚਾ, ਬਾਬੇ ਜਾਣੀ ਜਾਣ ਨੇ। ਭਾਈ ਗੁੱਡੀ ਨੂੰ ਤੁਸੀਂ ਤੰਗ ਨਾ ਕਰਿਆ ਕਰੋ,
ਕੋਈ ਨਹੀਂ ਬਾਬਾ, ਤੂੰ ਮੇਰਾ ਹੱਲ ਕਰ।
ਕਿਸਮਤ ਵਾਲੇ ਬੰਦੇ ਹੋ ਤੁਸੀਂ।
ਉਹ ਗੁੱਡੀ ਦਾ ਸਾਥ ਦੇਣ ਵਾਲੇ ਬਥੇਰੇ ਆ, ਤੂੰ ਮੇਰਾ ਕਰ ਕੋਈ ਕਿਰਪਾ ਮੇਰੇ ਤੇ।
ਕੋਈ ਨੀ ਬੱਚਾ, ਤੇਰਾ ਵੀ ਹੀਲਾ ਕਰਦੇ ਐ।
ਬੰਨੋ ਨਾ ਤੇ ਤੇਰੇ ਤਾਂ ਕਿਤੇ ਜੇ ਆਈ ਵੀ ਕੋਈ ਜਵਾਕਾਂ ਜੱਲਿਆਂ ਵਾਲੀ ਹੋਊਗੀ, ਨਾਲ ਅਗਲੀ ਤਿੰਨ ਚਾਰ ਜਵਾਕ ਲੈ ਕੇ ਆਊਗੀ, ਲਾ ਦੀ ਉਹਨਾਂ ਦੇ ਕਦੇ ਰਾਸ਼ਨ ਕਾਰਡ ਤੇ ਨਾਮ ਚੜਵਾਉਂਦਾ ਫਿਰੀ ਜਾਈਂ, ਕਦੇ ਆਧਾਰ ਕਾਰਡ ਕਰਾਉਂਦਾ ਫਿਰਦਾ ਰਹੀਂ।
ਉਹ ਫਿਰ ਹਸਪਤਾਲਾਂ ਦੇ ਤਾਂ ਬਚਣਗੇ, ਰੈਡੀਮੇਡ ਬੱਚੇ ਆਉਣਗੇ।
ਆਹੋ
ਹੋਰ ਮੈਂ ਕੀ ਭਾਲਦਾ, ਪੁੰਨ ਹੁੰਦਾ ਕੋਈ ਰੋਟੀ ਲੱਗ ਜੂ ਜਵਾਕ ਆ ਕੇ। ਤੁਹਾਡੇ ਨਾਲ ਤਾਂ ਚੰਗੀ ਹੋਊ, ਅਗਲਾ ਕਦਰ ਤਾਂ ਕਰੂ।
ਕਾਲੇ ਤੂੰ ਤਾਂ ਮੇਰੇ ਨਾਲ ਨਾ ਆਡੇ ਲਾਉਣ ਲੱਗ ਗਿਆ, ਦੇਖ ਲੈ ਤੂੰ ਮੇਰਾ ਕਿੰਨਾ ਕਰਦਾ ਹੁੰਦਾ ਸੀਗਾ।
ਤੈਂ ਆਪ ਹੀ ਫਰਕ ਪਾਇਆ ਬਈ, ਬੇਇੱਜ਼ਤੀ ਕਰਾਤੀ।
ਫਰਕ ਨੂੰ ਫਿਰ ਮੈਂ ਬੇਇੱਜ਼ਤੀ ਨੂੰ ਕੀ ਬੇਇੱਜ਼ਤੀ ਕਰਾਤੀ? ਰਿਸ਼ਤੇ ਨੂੰ ਕਹਿੰਦੇ ਤੇ ਅਗਲੇ ਉਹਨਾਂ ਨੇ ਕਿਹੜਾ ਮੈਨੂੰ ਕੁਛ ਕਹਿਤਾ? ਕੁਛ ਨਹੀਂ ਕਿਹਾ ਹੈਗਾ।
ਭਾਈ ਲੜੋ ਨਾ ਤੁਸੀਂ।
ਕਾਲੇ ਤੂੰ ਤਾਂ ਨਾ ਬਾਹਲਾ ਉਹ ਲੱਗ ਗਿਆ ਕਰਨ ਮੇਰੇ ਨਾਲ, ਅੱਗੇ ਤੱਗੇ ਲੰਨਾਗਾ ਹੁਣ।
ਭਾਬੀ ਮੈਨੂੰ ਅਲਰਜੀ ਆ ਤੇਰੇ ਤੋਂ, ਤੂੰ ਮੰਜੇ ਤੋਂ ਖੜੀ ਹੋ ਜਾ, ਮੈਨੂੰ ਬੁਰੀ ਲੱਗੀ ਜਾਂਦੀ ਆ ਤੂੰ।
ਆਹੀ ਕੰਮ ਰਹਿ ਗਿਆ ਇੱਕ।
ਆ ਜਾ ਬਾਈ, ਆ ਜਾ।
ਤੋੜ ਲਿਆ ਕਰੋ ਡੱਕਾ। ਤੂੰ ਬਾਬਾ ਕਿਵੇਂ ਆ ਰਿਹਾ?
ਹੋਰ ਬੱਚਾ, ਬਾਬੇ ਆਉਂਦੇ ਹੀ ਰਹਿੰਦੇ ਨੇ ਬੱਚਾ।
ਪੀ ਲਈ ਚਾਹ?
ਹਾਂ ਬੱਚਾ, ਪੀ ਲਈ ਚਾਹ।
ਲੈ ਫਿਰ ਡੰਡੀ ਰਗੜ ਕੇ ਚਾਹ ਤਾਂ ਲਿਆ ਦੇ ਭਾਈ।
ਭਾਜੀ ਚਾਹ ਲਿਆ ਕੇ ਦੇਵਾਂ?
ਬੱਚਾ, ਬਾਬਿਆਂ ਨੂੰ ਮਾੜਾ ਨਹੀਂ ਬੋਲਿਆ ਕਰਦੇ।
ਉਹ ਬਾਬਾ ਪਹਿਲੀ ਬਥੇਰਾ ਦਿਮਾਗ ਤੇ ਟੈਨਸ਼ਨ ਤੂੰ ਆਪਦਾ
ਚੱਲ ਕੋਈ ਨਾ ਬਈ।
ਚੱਲ ਬੱਚਾ, ਕੋਈ ਗੱਲ ਨਹੀਂ, ਬਾਬੇ ਆਉਂਦੇ ਜਾਂਦੇ ਰਹਿੰਦੇ ਨੇ।
ਡੰਡੀ ਲੱਗ ਕੇ ਨਾ। ਚੱਲ ਚੱਲ ਤੂੰ ਵਗ ਜਾ ਯਾਰ।
ਬਾਈ ਤੂੰ ਵੀ ਮੇਰੇ ਤੇ ਰਾਜੀ ਨਹੀਂ, ਮਸਾਂ ਕਿਰਪਾ ਕਰਦਾ ਸੀ ਬਾਬਾ।
ਉਹ ਝੋਦਾ ਹੋਇਆ ਬਰਾਜੀ ਦਾ। ਤੂੰ ਗੱਲ ਸੁਣ ਮੇਰੀ, ਸਾਰਾ ਦਿਨ ਇੱਥੇ ਲੰਮੀਆਂ ਤਾਣੀ ਪਏ ਰਹਿੰਦੇ ਹੋ, ਉੱਥੇ ਪੈਸੇ ਪਏ ਨੇ, ਲੈ ਜਾ ਤੇ ਜਾ ਕੇ ਉਹ ਚੱਕੀ ਵਾਲਿਆਂ ਦੇ ਮੈਸ ਖੋਲ ਲਿਆ।
ਅੱਛਾ,
ਹਾਂ, 70,000 ਰੁਪਈਆ ਉਹਨਾਂ ਨੂੰ ਦੇ ਆਈ, ਬਾਕੀ ਜਿਹੜੇ ਰਹਿ ਜਾਣਗੇ ਮੈਂ ਵਾਧਾ ਘਾਟਾ ਆਪ ਹੀ ਕਰ ਲੂੰ।
ਖੋਲ ਕੇ ਲਿਆ। ਬਸ ਠੀਕ ਆ, ਲੈ ਆਉਣਾ।
ਠੀਕ ਹੈ,
ਮੈਂ ਤਾਂ ਹੁਣ ਬਾਜਦਾ।
ਵਗ ਜਾ ਕਰਾਂ।
ਬਸ ਠੀਕ ਆ।
ਭੈਣ ਦੇ ਯਾਰ ਦੇ ਨੇ ਲਹੂ ਪੀ ਲਿਆ, ਨਾ ਕੰਮ ਦੇ ਨਾ ਕਰ ਦੇ, ਵਿਹਲੇ ਭੈਣ ਦੇ। ਤਾਂ ਨਾ ਕੇਰਾਂ ਜਾ ਕੇ 15 ਦਿਨ ਨਹੀਂ ਮੁੜਦੇ ਹੈਗੇ, 15-20 ਦਿਨ ਇਹਨਾਂ ਨੂੰ ਵੀ ਸਾਲਿਆਂ ਨੂੰ ਪਤਾ ਲੱਗੂ ਕਿ ਕਬੀਲਦਾਰੀ ਕਿਵੇਂ ਚੱਲਦੀ ਆ।
ਲੈ ਭਾਜੀ ਚਾਹ ਪੀ ਲਓ।
ਲਿਆ ਬਾਈ, ਲੈ ਭਾਈ ਰਾਜ ਬਹਿ ਜਾ, ਤੈਨੂੰ ਮੈਂ ਇੱਕ ਗੱਲ ਦੱਸਦਾ। ਅਸੀਂ ਤਾਂ ਚੱਲਦੇ ਆਂ ਗੋਪਾਲ ਮੋਚਨਾ,
ਲੈ ਫਿਰ ਇੰਨੇ ਦਿਨ ਵੀਰੇ ਘਰੇ ਕਿਵੇਂ ਸਰੂਗਾ?
ਅਸੀਂ ਤਾਂ 15 ਦਿਨ ਨਹੀਂ ਆਉਂਦੇ ਹੁਣ।
ਸਿਆਣੇ ਤਾਂ ਤੁਸੀਂ ਹੋਗੇ।
ਘਰੇ ਕੁਛ ਨਹੀਂ ਹੁੰਦਾ, ਨਾਲੇ ਤਾਂ ਇਹਨਾਂ ਨੂੰ ਕਬੀਲਦਾਰੀ ਦਾ ਲੱਗ ਜੂ ਪਤਾ। ਨਾਲੇ ਗੱਲ ਸੁਣ ਭਾਈ ਮੇਰੀ ਇੱਕ, ਉਹ ਖੁਰਲੀ ਸੈੱਟ ਕਰਾ ਲਿਓ ਤੇ ਕਾਲੇ ਨੂੰ ਕਿਹਾ ਵੀ ਭਾਈ ਤੂੰ ਮੱਝ ਖੋਲ ਲਿਆ ਚੱਕੀ ਵਾਲਿਆਂ ਦੇ ਘਰੋਂ,
ਹਾਂ ਬਈ। ਅੱਛਾ ਠੀਕ ਆ ਬਈ।
ਠੀਕ ਹੈ। ਗੋਪਾਲ ਚਾਚੇ ਨੂੰ ਕਹਿਤਾ ਉਹ ਖਲ ਛੱਡ ਜੂਗਾ, ਨਾਲੇ ਤਾਂ ਬਹੁਤ, ਨਾਲੇ 2 ਬੋਰੀਆਂ ਫੀਡ ਦੀਆਂ ਛੱਡ ਜੂਗਾ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਆ ਬਈ।
ਅਸੀਂ ਤਾਂ ਨਹੀਂ ਆਉਂਦੇ 15 ਦਿਨ।
ਦੇਖ ਲਓ ਬਈ, ਇੰਨੇ ਦਿਨ ਤਾਂ ਦੇਖੀ ਬਾਲਾ ਹੋਆ ਵਾ।
ਉਹ ਲੈ ਭਾਈ ਫੇਰ ਕੀ ਹੁੰਦਾ,
ਹੋਰ ਹੁਣ ਦੇ ਘਰ ਜਮੀ ਸੁੰਨਾ ਸੁੰਨਾ ਹੋ ਜੂਗਾ।
ਕੁਛ ਨਹੀਂ ਹੁੰਦਾ, ਕਿਧਰੇ ਨਹੀਂ ਘਰ ਸੁਣਨਾ ਹੁੰਦਾ। ਮੇਰਾ ਕੀ ਪਤਾ ਮੈਂ ਕੱਲ ਨੂੰ ਸਾਧ ਬਣ ਜਾ। ਮੇਰਾ ਤਾਂ ਜੇ ਜੀ ਲੱਗ ਗਿਆ ਮੈਂ ਤਾਂ ਪਹਾੜਾਂ 'ਚ ਹੀ ਬੈਠੂੰ।
ਨਾ ਬਈ ਐ ਨਹੀਂ ਆ।
ਘਰ ਦੇਤਾ ਤੁਹਾਨੂੰ, ਸਾਰਾ ਕੁਛ ਦੇਤਾ, ਮੱਝ ਲਿਆਤੀ, ਤੁਹਾਡੀਆਂ ਕਬੀਲਦਾਰੀਆਂ ਪੂਰੀਆਂ ਕਰਤੀਆਂ, ਹੁਣ ਆਪਾਂ ਵਿਹਲੇ।
ਚੱਲ ਕੋਈ ਨਾ, ਜਾ ਤਾਂ ਆਓ ਤੁਸੀਂ, ਪਰ ਆ ਜਿਓ ਵੀ ਬਾਹਲੇ ਦਿਨ ਨਾ ਲਗਾਇਓ।
ਕੋਈ ਨਹੀਂ ਭਾਈ ਆਵਾਂਗੇ, 15 ਦਿਨ ਤਾਂ ਦੇਖ ਅਸੀਂ ਮੁੜਦੇ ਨਹੀਂ।
ਹੋਰ ਠੀਕ ਆ ਬਈ।
ਸੰਗਤ ਜਾ ਰਹੀ ਆ ਸਾਰੀ, ਟ੍ਰੇਨ ਦੀਆਂ ਟਿਕਟਾਂ ਬੁੱਕ ਕਰਾਤੀਆਂ ਸੀਗੀਆਂ ਉਹ ਬਲਜੀਤ ਪੰਡਤ ਨੇ।
ਠੀਕ ਆ। ਹੂੰ।
ਉਹ ਕਹਿੰਦਾ ਸੀ, ਕਹਿੰਦਾ ਵੀ ਚੱਲਾਂਗੇ, ਚੱਲ ਹੁਣ ਜਵਾਕ ਚੱਲੇ ਵਿਆਹ ਤੇ, ਆਪਣੇ ਪਿੰਡ ਦੇ ਜਾਣਗੇ 10-12 ਬੰਦੇ।
ਅੱਛਾ ਅੱਛਾ। ਸੰਗਤ ਆਪਣੇ ਪਿੰਡ 'ਚ ਜਾ ਰਹੀ ਹੈ? ਅੱਛਾ ਅੱਛਾ ਠੀਕ ਹੈ।
ਮੈਂ ਆਖਿਆ ਚੱਲ ਜਾਇਆ ਉਹਨੇ। ਉਹ ਪਹਿਲਾਂ ਤਾਂ ਮੈਂ ਤਾਂ ਉਹਨਾਂ ਨੂੰ ਉੱਦੇ ਚੌੜ ਕਰਦੇ ਨੇ ਕਿਹਾ ਸੀ ਮਾਂ ਬਗ ਚੱਲਾਂਗੇ।
ਅੱਛਾ।
ਉਹ ਫਿਰ ਬਲਜੀਤ ਪੰਡਤ ਕਹਿੰਦਾ ਯਾਰ ਮੈਂ ਤਾਂ ਟਿਕਟਾਂ ਬੁੱਕ ਕਰਾਤੀਆਂ ਟ੍ਰੇਨ ਦੀਆਂ।
ਹੂੰ ਹੂੰ।
ਮੈਂ ਕਿਹਾ ਚੱਲ ਜਾਇਆ ਉਹਨੇ, ਫਿਰ ਜਵਾਬ ਜਿਹਾ ਦੇਣਾ ਔਖਾ ਹੋ ਗਿਆ।
ਚੱਲ ਜਾ ਆਓ ਕੋਈ ਨਾ ਭਾਜੀ ਨਾ, ਤੁਸੀਂ ਜਾ ਤਾਂ ਆਓ, ਕੋਈ ਗੱਲ ਨਹੀਂ, ਪਰ ਆ ਜਿਓ ਨਾ ਜਲਦੀ ਹੈ ਨਾ। ਤੁਹਾਨੂੰ ਪਤਾ ਹੀ ਆ ਹੁਣ ਇਹਨਾਂ ਨੂੰ ਕਿਹੜਾ ਪਤਾ ਇੰਨਾ ਖੇਤ ਬੰਨੇ ਦਾ ਕੰਮ ਕਾਰ ਦਾ।
ਤੂੰ ਐਂ ਕਰ, ਤੂੰ ਨਾ ਮੇਰੇ ਇੱਕ ਤਾਂ ਬੈਗ ਕੱਪੜੇ ਪਾ ਦੇ ਤੇ ਇੱਕ ਮੇਰੀਆਂ 2 ਪਰਨੇ ਪਾ ਦੇ, ਤੌਲੀਆ ਪਾ ਦੇ, ਫਿਰ ਉੱਥੇ ਅਸੀਂ ਟਾਈਮ ਲੱਗੂਗਾ, ਤੈਨੂੰ ਪਤਾ ਹੀ ਆ ਹਨਾ।
ਪਤਾ ਨਹੀਂ ਬਈ, ਕੋਈ ਗੱਲ ਨਹੀਂ। ਠੀਕ ਹੈ ਠੀਕ ਹੈ ਠੀਕ ਆ। ਹਾਂ ਕੋਈ ਗੱਲ ਨਹੀਂ ਵੀਰੇ, ਮੈਂ ਕਰਦਾ ਨਹੀਂ ਤਿਆਰ, ਪੀਓ ਤੁਸੀਂ ਚਾਹ।
ਹਾਂ ਕਰਦੇ ਕਰਦੇ ਹੁਣ ਕੇ।
ਠੀਕ।
ਜੇ ਮੇਰੇ ਸਾਲੇ ਵਧੀਆ ਬਣਾ ਕੇ ਰੱਖਣ ਨਾ, ਕੁੜੀ ਤਾਂ ਚੰਗੇ ਸੁਭਾਅ ਦੀ ਐ, ਘਰ ਵਸਿਆ ਰਹੂ, ਨਾਲੇ ਵਧੀਆ ਲੱਗਦਾ। ਪਹਿਲਾਂ ਵਿਹੜਾ ਭਾਂ ਭਾਂ ਕਰਦਾ ਸੀ, ਪਰ ਮੇਰੇ ਸਾਲਿਆਂ ਦੀ ਨੀਤ ਹੈ ਨਹੀਂ, ਲੱਛਣ ਚੱਜ ਦੇ ਨਹੀਂ ਹੈਗੇ ਸਾਡੇ ਵਾਲਿਆਂ ਦੇ, ਆਪਦਾ ਭਾਂਡਾ ਖੋਟਾ ਹੈ। ਇਹ ਵੀ ਵਿਚਾਰੀ ਕੀ ਕਰੇ। ਚੱਲ ਚੱਲ ਮਨਾ, ਆਪਾਂ ਤਾਂ ਦੇ ਲਈਏ ਕਪਾਲ ਮੋਚਨਾ। ਉਹ ਖਾਲੀ ਹੱਥ ਹੀ ਆ ਗਿਆ ਨਿੰਦਰਾ।
ਉਹਦੇ ਕੋਲੇ ਤਾਂ ਜਾਇਆ ਬਾਈ, ਗੋਰਖੇ ਕੋਲੇ ਤਾਂ ਮੈਂ, ਉਹਨੇ ਤਾਂ ਹਜੇ ਬਣਾਏ ਨਹੀਂ ਤੇਰੇ ਚਾਦਰੇ।
ਕੀ ਕਹਿੰਦਾ? ਹਜੇ ਤੱਕ ਬਣਾਏ ਨਹੀਂ ਉਹਨੇ ਯਾਰ।
ਹੋਰ ਹੁਣ ਇਹ ਤਾਂ ਤੈਨੂੰ ਪਤਾ ਤਾਂ ਹੈਗਾ, ਜਦੋਂ ਤਾਂ ਜਾਣਾ ਸੀ ਕੋਈ ਚੱਜ ਦੇ ਬੰਦੇ ਨੂੰ ਫੜਾਉਣੀ ਸੀ, ਬੋਹਾ ਫੜਾ ਦਿੰਦੇ, ਇਹ ਤਾਂ ਹੀ ਢਿੱਲਾ ਜਿਹਾ ਚੱਲਦਾ।
ਉਹ ਯਾਰ ਮੈਨੂੰ ਕਿਹੜਾ ਉਹਦਾ ਪਤਾ ਹੈ, ਮੈਨੂੰ ਤਾਂ ਕਹਿੰਦਾ ਸੀ, ਕਹਿੰਦਾ ਬਾਈ, ਕਹਿੰਦਾ 2 ਦਿਨਾਂ 'ਚ ਸਿਉਂ ਦੂੰ।
ਕਾਹਨੂੰ, ਇਹ ਤਾਂ ਹੀ ਲਾਰੇ 'ਚ ਲਾਈ ਜਾਂਦੇ ਰਹਿੰਦੇ ਨੇ।
ਉਹ ਜਿਹੇ ਜਿਹਾ ਜੱਗਾ ਪੰਡਤ ਆਪ ਹੈ, ਉਹੇ ਜਿਹਾ ਗੋਰਾ ਉਹਦਾ ਲਿਹਾਜੀ ਹੈ।
ਹੋਰ ਇਹਨਾਂ ਤਾਂ ਹੀ ਆ ਬਸ ਹਾਲ, ਉੱਥੇ ਢੇਰ ਲੱਗਿਆ ਪਿਆ ਹੈਗਾ ਆਪਣੇ ਤਾਂ।
ਮੈਂ ਤਾਂ ਪਹਿਲਾਂ ਬੋਹਾ ਫੜਾ ਕੇ ਆਉਂਦਾ ਸੀ, ਉਹ ਬਲਜੀਤ ਕੇ ਵਾਲਾ ਜੱਗਾ ਕਹਿੰਦਾ ਬਾਈ ਇਹ ਤੋਂ ਸਮੈਲ ਹੈ, ਕਹਿੰਦਾ ਛੇਤੀ ਸਿਉਂ ਕੇ ਦੇ ਦੂਗਾ।
ਹੂੰ। ਕਾਹਨੂੰ ਤਾਂ ਲਾਰੇ ਹੱਥਾਂ ਜਿਹਾ ਬੰਦਾ ਹੈਗਾ।
ਬੜਾ ਯਾਰ ਇਹ ਤਾਂ ਪਤੰਦਰ ਨੇ ਪੰਗਾ ਕਰਿਆ ਫਿਰ ਹਨਾ।
ਹੋਰ ਹੁਣ ਕੋਈ ਦੇਖ ਲੈ ਫਿਰ, ਹੋਰ ਦੇਖ ਲੈ ਕੋਈ ਪਏ ਹੋਣੇ।
ਹੋਰ ਤਾਂ ਕੀ, ਫਿਰ ਤਾਂ ਮੈਂ ਰਾਜ ਨੂੰ ਕਹਤਾ ਮਾਂ ਦੋ ਕੁ ਪਜਾਮੇ ਕੁੜਤੇ ਪਾ ਦੀ ਨਾਲ ਤਾਂ।
ਹੂੰ।
ਮੈਨੂੰ ਆਏ ਸੀ ਵੀ ਚੱਲ ਚਾਦਰੇ ਤਾਂ ਤੂੰ ਲੈਣੀ ਗਿਆ,
ਕੱਪੜੇ ਦਾ ਉਹ ਤਾਂ ਫਿਰ ਚਾਹੀਦਾ, ਦੂਰ ਦੀ ਬਾਤ ਆ ਨਾ, ਕੱਪੜੇ ਤਾਂ ਮੱਲੋ ਮੱਲੀ ਮੈਂ 2 ਦਿਨ ਤਾਂ ਰਾਹ 'ਚ ਲੱਗ ਗਏ, ਦੋ ਆਉਣ ਦੇ ਲੱਗ।
ਉਹ ਉੱਥੋਂ ਲੈ ਲਾਂਗੇ ਫਿਰ, ਉੱਥੇ ਬਥੇਰੇ ਚਾਦਰੇ ਮਿਲ ਜਾਣਗੇ।
ਚੱਲ ਕੋਈ ਨਾ ਫਿਰ।
ਨਾਲੇ ਮੇਰੀ ਗੱਲ ਸੁਣ, ਮਾੜਾ ਜਿਹਾ ਘਰ ਦਾ ਧਿਆਨ ਰੱਖਿਓ, ਠੀਕ ਹੈ?
ਹੂੰ। ਕੋਈ ਨਹੀਂ।
ਘਰੇ ਰਹੋ, ਇਹ ਨਾ ਹੋਵੇ ਵੀ ਤੂੰ ਡਾਕ ਚੌਂਕੀਆਂ ਤੇ ਟੱਪ ਜੇ, ਤੇ ਉਹਦਾ ਤਾਂ ਭਰੋਸਾ ਹੀ ਨਹੀਂ ਹੈਗਾ ਕਾਲੇ ਦਾ ਤਾਂ।
ਨਾ ਨਾ, ਘਰ ਹੀ ਰਹੂੰ ਮੈਂ ਤਾਂ ਹੁਣ ਫਿਰ, ਮੈਨੂੰ ਪਤਾ ਹੁਣ ਤਾਂ ਘਰ ਹੀ ਰਹਿਣਾ ਪਊਗਾ ਨਾ।
ਹੈਂ?
ਪਹਿਲਾਂ ਤਾਂ ਚੱਲ ਆਏ ਸੀ ਤੂੰ ਹੈਗਾ, ਹੁਣ ਤਾਂ ਘਰ ਹੀ ਰਹਿਣਾ ਪਊ।
ਹਾਂ, ਮੈਨੂੰ ਲੱਗ ਜਾਣਗੇ ਘੱਟੋ ਘੱਟ 15-16 ਦਿਨ, ਤੇ ਉਹ ਗਿਆ ਮੈਸ ਲੈਣ, ਠੀਕ ਹੈ?
ਉਹ ਤਾਂ ਲੱਗਦੀ ਆ ਦੂਰ ਜਿਹਾ। ਅੱਛਾ। ਠੀਕ ਹੈ।
ਤੇ ਕੋਈ ਪੈਸੇ ਟਕੇ ਦੀ ਲੋੜ ਹੋਈ ਤਾਂ ਆੜ੍ਹਤੀਏ ਤੋਂ ਫੜ ਲਿਆਇਓ।
ਕੋਈ ਨਹੀਂ।
ਤੇ ਨਾਲੇ ਆਪ ਥੋੜ੍ਹੀ ਜਿਹੀ ਗੌਰ ਰੱਖੀ, ਆਥਣੇ ਦਿਨ ਛਿਪਦੇ ਤੋਂ ਪਹਿਲਾਂ ਘਰੇ ਆ ਜਾਇਆ ਕਰੋ, ਕੰਮ ਧੰਦੇ ਜਾਣਾ।
ਠੀਕ, ਨਾ ਨਾ, ਕੋਈ ਗੱਲ।
ਤੇ ਉਹਨੂੰ ਕੁੜੀ ਨੂੰ ਕਹਿ ਕੇ ਰੱਖਿਓ ਬਾਰ ਬੂਰ ਡਾ ਕੇ ਰੱਖਿਆ ਕਰੇ।
ਠੀਕ ਹੈ।
ਤੇਰੇ ਤੇ ਦੇਖ ਮੇਰੀ ਗੱਲ ਸੁਣ, ਤੂੰ ਸਿਆਣਾ ਹੈ, ਮੈਂ ਤੈਨੂੰ ਤਾਂ ਕਰਕੇ ਕਹਿਣਾ।
ਕੋਈ ਗੱਲ ਨਹੀਂ।
ਉਹ ਤਾਂ ਮੇਰਾ ਸਾਲ ਕਢਾਉਰੀ ਫਿਰਦਾ ਰਹੂ ਤੀਵੀਆਂ ਦੇ ਪੱਦ ਸੁੰਘਦਾ, ਕਿਤੇ ਆਉਂਦੇ ਨੂੰ ਨਾਲੇ ਤਾਂ ਸਾਰਾ ਹਰਾ ਹੁਰਾ ਤੇ ਸਬਜ਼ੀ ਸੁਬਜੀ ਵਢਾ ਦੋਗੇ ਲੋਕਾਂ ਨੂੰ,
ਕੋਈ ਨਹੀਂ, ਕੋਈ ਨਹੀਂ। ਠੀਕ ਆ, ਕੋਈ ਗੱਲ ਨਹੀਂ। ਚੱਲ ਫਿਰ ਮੈਂ ਉਹਨੂੰ ਕਹਿਣਾ ਗਾ ਰਾਜ ਨੂੰ ਵੀ ਜਿਹੜੇ ਦੂਜੇ ਕੋਈ ਕੱਪੜੇ ਚੱਲ ਇੰਨੇ ਉਹ ਤਾਂ ਉਹ ਕਰੇ ਪਾਵੇ।
ਠੀਕ ਹੈ ਨਾ? ਹਾਂ, ਹੋਰ ਕੱਪੜੇ ਪਵਾ ਦੇ ਤੇ ਨਾਲੇ ਮੈਨੂੰ ਉੱਥੇ ਛੱਡ ਕੇ ਆ।
ਠੀਕ ਆ, ਕੋਈ ਨਹੀਂ, ਚੱਲ ਛੱਡ ਆਉਣਾ ਮੈਂ।
ਹੋਰ ਯਾਰ, ਤੇ ਮੇਰੇ ਸਾਲਕੜੇ ਦੇ ਨਾਲ ਵਾਹ ਪਿਆ।
ਕਿਵੇਂ ਆ?
ਠੀਕ ਹੈ, ਵਧੀਆ। ਐਂ ਕਰ, ਮੈਨੂੰ ਘੁੱਟ ਕੇ ਚਾਹ ਹੀ ਬਣਾ ਦੇ।
ਕਿਉਂ, ਕੀ ਗੱਲ ਕੁੜੇ, ਕੀ ਹੋ ਗਿਆ?
ਹੋਰ ਨੀ ਕੀ ਹੋਣਾ, ਤੇ ਉਹਨਾਂ ਦੇ ਗਈ ਸੀ ਮੈਂ ਤਾਂ।
ਕਿੱਧਰ?
ਛੜਿਆਂ ਦੇ।
ਲੈ ਛੜਿਆਂ ਦੇ ਜਾ ਕੇ ਵੀ ਚਾਹ ਪੀਤੀ ਬਿਨਾ ਮੁੜੇ ਆਈ ਤੂੰ?
ਨੀ ਤੈਨੂੰ ਪਤਾ ਹੀ ਆ, ਮੈਂ ਤਾਂ ਨਾ ਪਹਿਲਾਂ ਉਹਨਾਂ ਦੇ ਛੜਿਆਂ ਦੇ ਬਾਗੀ ਤੇ ਕਹਿੰਦਾ ਜਿਹੜਾ ਉਹਨਾਂ ਦਾ ਵੱਡਾ ਗਾ, ਉਹ ਭਾਰੀ ਜਿਹਾ ਨੀ ਹੈਗਾ, ਮੋਟਾ ਜਿਹਾ।
ਹਾਂ। ਹਾਂ, ਆਹੋ, ਜੁਗਨੂ।
ਜੁਗਨੂ।
ਹਾਂ।
ਤੇ ਉਹ ਮੇਰੇ ਨਾਲ ਮੈਨੂੰ ਕਹਿੰਦਾ ਸਾਡੇ ਘਰੇ ਨਾ ਆਇਆ ਕਰ।
ਨੀ ਪਾਡੇ ਹੋ ਰਹੇ ਨੇ, ਰਿਸ਼ਤਾ ਕੀ ਹੋ ਗਿਆ ਇੱਕ ਦਾ, ਐ ਰੱਬ ਨੂੰ ਟਾਪੀ ਸਮਝਣ ਲੱਗ ਗਏ ਭੈਣੇ।
ਨਹੀਂ ਹੁਣ ਤਾਂ ਇੱਥੋਂ ਛੜਿਆਂ ਨੇ ਕੀ ਕਰਾਉਣਾ ਹੈ? ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਪਰ ਇੱਕ ਗੱਲ ਤਾਂ ਹੈਗੀ ਆ, ਅਗੇ ਛੱਜ ਦਾ ਬੋਲੇ ਛਾਣਨੀ ਕੀ ਬੋਲੇ ਜੀ ਚ 900 ਵਿਆ। ਮੇਰੀ ਗੱਲ ਸੁਣ, ਜਿਹੜਾ ਵਿਆਹ ਹੈਗਾ ਉਹ ਤਾਂ ਬੋਲਦਾ ਚੰਗਾ ਲੱਗਦਾ ਨਾ, ਜੁਗਨੂ ਦਾ ਕੀ ਹੱਕ ਆ? ਹੁਣ ਤੱਕ ਤਾਂ ਤੂੰ ਉਹਨਾਂ ਦੇ ਲੰਗਰ ਥੱਪ ਥੱਪ ਕੇ ਦਿੰਦੀ ਰਹੀ ਆ।
ਨਹੀਂ ਫਿਰ ਆਹੀ ਤਾਂ ਦੁੱਖ ਮਾਰਦਾ ਵੀ ਉਦੋਂ ਤਾਂ ਕੰਜਰਾਂ ਨੂੰ ਮੈਂ ਚੰਗੀ ਲੱਗਦੀ ਸੀ।
ਲੈ ਲਾ ਮੇਰੇ ਪਿਓ ਦੇ ਸਾਲੇ ਨੂੰ ਗੋਡਿਆਂ ਥੱਲੇ ਜਾਇਆ ਨਾ ਕਰ ਤੂੰ।
ਹੈਂ, ਇੱਕ ਦਿਨ ਤਾਂ ਮੈਨੂੰ ਉਹਨੇ ਕਹਿਤਾ, ਜਿਹੜਾ ਐਨਕਾਂ ਜਿਹੜਾ ਉਹਨਾਂ ਦਾ ਕਾਲਾ, ਮੈਨੂੰ ਕਹਿੰਦਾ ਸਾਡੀ ਬਹੂ ਆ ਗਈ, ਹੁਣ ਨਾ ਤੂੰ ਆਇਆ ਕਰ।
ਕਿਹੜਾ ਉਹ? ਹਾਂ,
ਹੈਂ, ਹਾਂ, ਉਹ ਰੋਟੀਆਂ ਤੇ ਮਿਲਦੀਆਂ ਉਹਨਾਂ ਨੂੰ, ਆਏ ਆ ਵੀ ਕਿਤੇ ਸਾਡੀ ਬਹੂ ਨੂੰ ਸਿਖਾ ਨਾ ਦੇਵੇ, ਵੀ ਮੈਂ ਕੀ ਲੈਣਾ ਦੱਸ ਸਿਖਾ ਕੇ।
ਹੁਣ ਤਾਂ ਇੱਥੋਂ ਕੀ ਕਰਾਉਣਾ ਉਹਨਾਂ ਨੇ ਬੌਲੀਏ, ਰੋਟੀਆਂ ਮਿਲਦੀਆਂ ਨੇ। ਤੂੰ ਤਾਂ ਆਪੇ ਅੜਾਂਗੀ, ਤੂੰ ਵੀ ਫਿਰ ਉਹੀ ਗੱਲ, ਉੱਥੇ ਧੱਕੇ ਖਾਂਦੀ ਆ, ਜਿੱਥੇ ਪੈਂਦੀਆਂ ਉੱਥੇ ਹੀ ਜਾਂਦੀ ਆ ਤੂੰ ਵੀ।
ਨੀ ਕੀ ਕਰਾਂ, ਮੈਨੂੰ ਤਾਂ ਮੋਹ ਆਉਂਦਾ।
ਜੁਗਨੂ ਦਾ?
ਨੀ ਕੀ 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 ਕਿਹਦਾ ਕਿਹਦਾ ਦੱਸਾਂ ਦੱਸ, ਮੈਨੂੰ ਤਾਂ ਸਾਰਿਆਂ ਦੀ ਆਉਂਦਾ, ਸੱਚੀ ਆਉਂਦਾ।
ਸੱਚੀ? ਫਿਰ ਤੂੰ ਕਹਿ ਦੇ ਜੁਗਨੂ ਨੂੰ, ਨਹੀਂ ਪ੍ਰਪੋਜ਼ ਡੇ ਲੰਘਿਆ, ਪ੍ਰਪੋਜ਼ ਕਰ ਦਿੰਦੀ, ਲੈ ਜਾਂਦੀ ਫੁੱਲ ਜੇ।
ਲੈ ਪਰ ਅਗਲਾ ਥੜੇ ਤੂਰਾ ਚੜਨਦਾ ਵੇ ਆ ਕੇ ਅਗਲਾ ਕਹੋ ਪੂਰਾ ਤੋਰ ਹੈ।
ਹੋਰ ਉਹੀ ਗੱਲ ਹੌਲ ਤਾਂ ਨਹੀਂ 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 ਨਹੀਂ, ਮੇਰੀ ਗੱਲ, ਹੌਲ ਤਾਂ ਢਿੱਡ 'ਚ ਪੈਂਦਾ ਹੈ ਹਨਾ?
ਨੀ ਢਿੱਡ 'ਚ ਹੌਲ ਤਾਂ ਪੈਂਦਾ, ਮੈਨੂੰ ਜੁਗਨੂੰ ਜਗਨੂੰ ਦਾ ਨਹੀਂ ਆਉਂਦਾ, ਨੀ ਮੈਨੂੰ ਤਾਂ ਕਾਲੇ ਦਾ ਆਉਂਦਾ।
ਹੈਂ? ਹਾਏ ਮੈਂ ਮਰ ਜਾ, ਤੇਰੀ ਕਾਲੇ ਨਾਲ ਗੱਲ ਸੀ?
ਹੋਰ ਨੀ ਹੋਰ ਮੇਰੀ ਕਾਲੇ ਨਾਲ ਗੱਲ ਸੀ।
ਤੇ ਫਿਰ ਕੰਜਰ ਕਾਲਾ ਕਿਉਂ ਐ ਕਰਦਾ ਗਾ?
ਨੀ ਪਤਾ ਨੀ ਕੀ ਸੱਪ ਲੜ ਗਿਆ ਵੇ।
ਕੋਈ ਨਹੀਂ, ਜਾਇਆ ਕਰ ਤੂੰ ਧੱਕੇ ਨਾਲ, ਤੂੰ ਕਾਹਨੂੰ ਹਟਦੀ ਆ?
ਨੀ ਮੈਂ ਕੀ ਕਰਾਂ, ਮੈਨੂੰ ਕਹਿੰਦਾ ਕਿ ਹਾਂ ਕਿਤੇ ਸਾਡੀ ਬਹੂ ਨਾ ਕਹਿੰਦਾ ਕੁਛ ਦੱਸ ਦੇ, ਡਰਦਾ ਉਹ।
ਨਹੀਂ ਬਹੂ ਨੂੰ ਕਿਉਂ ਦੱਸ ਦੇ, ਮਰੀ ਜਾਂਦੀ ਆ।
ਨਾ ਪਰ ਮੈਂ ਦੱਸੂ, ਮੈਂ ਕਿਉਂ ਦੱਸੂਗੀ?
ਕਾਹਨੂੰ, ਮੇਰੀ ਗੱਲ ਸੁਣ, ਨਹੀਂ ਉਹਦੀ ਭੈਣ ਭੂਣ ਹੋਣੀ ਕਿਤੇ, ਉਹ ਤਾਂ ਨਾ ਸੈੱਟ ਕਰੀ ਬੈਠਾ।
ਭੈਣ ਨੂੰ ਉਹਦੀ ਕਿੱਥੇ ਆ ਗਈ, ਹਜੇ ਤਾਂ ਮਹੀਨਾ ਵੀ ਨਹੀਂ ਹੋਇਆ ਵਿਆਹ ਨੂੰ, ਹਜੇ ਤੋਂ ਪਹਿਲਾਂ ਕਿੱਥੋਂ ਆ ਗਈ ਉਹਦੀ ਭੈਣ?
ਕੀ ਪਤਾ ਹੈ, ਪਤਾ ਨੀ ਲੱਗਦਾ ਹੈਗਾ, ਗੌਰ ਰੱਖ। ਦੇਖੀ ਹੁਣ ਦੇ ਢਿੱਡ ਜਾ ਮੱਚਦਾ, ਸਾਰੀ ਉਮਰ ਤੇਰੇ ਨਾਲ ਲੰਘਾ ਕੇ ਇੱਛਾ ਹਨਾ, ਬੁੱਲੇ ਲੁੱਟ ਕੇ ਹੁਣ ਤੈਨੂੰ ਘਰੋਂ ਕੱਢਦੇ ਨੇ, ਮੇਰੇ ਪਿਓ ਦੇ ਸਾਲਿਆਂ ਦੇ ਡਾਂਗ ਖਿੱਚ ਲੈਣੇ।
ਹੋਰ ਨੀ ਕੀ ਕਰਾਂ, ਹੋਰ ਨੀ ਭੈਣੇ ਆਈਆਂ ਅੱਜ ਕੱਲ ਕੋਈ ਨੀ ਮਤਲਬ ਹੀ ਹੋਏ। ਨੀ ਅੱਗੇ ਤਾਂ ਮਰਨਾ ਮੈਨੂੰ ਗੁੜ ਗੱਚਕਾਂ ਖਵਾਉਂਦਾ ਸੀ, ਰਿਉੜੀਆਂ ਖਵਾਉਂਦਾ ਸੀ, ਚੋਰ ਚੋਰੀਆਂ ਲਿਆ ਦਿੰਦਾ ਸੀ, ਬਲਾਈ ਚੰਗਾ ਸੀ ਊਂ ਤਾਂ ਚੰਦਰਾ।
ਹਾਏ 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 ਮੈਂ ਮਰ ਜਾ।
ਹੋਰ
ਨਹੀਂ ਉਹੀ ਗੱਲ, ਕਾਹਨੂੰ ਭੁੱਲਦੇ ਨੇ ਹਨਾ ਉਹ ਦਿਨ।
ਨੀ ਕਿੱਥੇ ਜਦੋਂ ਦਿਲਾਂ ਦੀਆਂ ਤਾਰਾਂ ਜੁੜੀਆਂ ਹੁੰਦੀਆਂ ਨੇ, ਕਿੱਥੇ ਭੁੱਲਦੇ ਨੇ।
ਹਾਏ ਸੱਚੀ ਨਹੀਂ ਮਾੜਾ ਹੋਇਆ ਭੈਣੇ ਤੇਰੇ ਨਾਲ ਤਾਂ ਬਾਹਲੀ ਉਹੀ ਗੱਲ ਕਹਿੰਦੇ ਹੁੰਦੇ ਨੇ ਕਿ ਜੱਗ ਬੀਤੀ ਦੱਸਾਂ ਕਿ ਹੱਡ ਬੀਤੀ ਦੱਸਾਂ ਹਨਾ, ਸਹੀ ਗੱਲ।
ਹੋਰ ਕੀ ਕਰਾਂ ਭੈਣੇ, ਮੈਂ ਤਾਂ ਤੈਨੂੰ ਆਪਦੇ ਕਰਕੇ ਭੈਣੇ ਦੁੱਖ ਖੋਲ ਲਿਆ।
ਸੱਚੀ ਗੱਲ ਭੈਣੇ, ਪਿਆਰ ਤਾਂ ਪਿਆਰ ਹੀ ਹੁੰਦਾ ਹਨਾ।
ਗਾਹਾਂ ਨਾਲ ਗੱਲ ਕਰਦੇ ਹਾਂ ਭੈਣੇ, ਗਾਹਾਂ ਨਾਲ ਗੱਲ ਕਰ।
ਨਾ ਮੈਂ ਕੀ ਕਹਾਂ ਗੱਲ ਕਰਨੀ ਆ ਵੀ ਮੈਂ ਕਿੱਥੇ ਤੇਰੀ ਕਦੇ ਕੋਈ ਗੱਲ ਨਹੀਂ। ਤੂੰ ਕਾਲੇ ਨੂੰ ਕਹਿ ਕੇ ਦੇਖ ਲੈ ਕਿ ਮੈਂ ਦੇਖ ਮੈਂ ਨਹੀਂ ਹਟਦੀ ਤੇ ਧੱਕੇ ਨਾ ਪੈ ਜਾ ਮਗਰ।
ਨੀ ਕੀ ਕਰਾਂ ਫਿਰ, ਮਹਾ ਬੇਇੱਜ਼ਤੀ ਜੀ ਕਰ ਦਿੰਦਾ ਅਗਲਾ।
ਹੂੰ ਕੀ ਤੇਰੀ ਇੱਜ਼ਤ ਆ ਕੋਈ?
ਕੋਈ ਨੀ ਮੈਨੂੰ ਰਾਹ 'ਚ ਮਿਲਣ ਦੇ, ਤੂੰ ਐਂ ਕਰ ਤੇ ਮੈਨੂੰ ਜੇ ਘੁੱਟ ਚਾਹ ਦੀ ਕਰ ਦੇ ਤਾਂ ਕਰ ਲੈ ਭੈਣ ਬਣ ਕੇ।
ਬਣਾ ਕੇ ਦਿੰਨੀ ਆ ਤੈਨੂੰ, ਕਰਦੀ ਆ ਕੰਡੇ 'ਚ ਪੂਰਾ ਚਮਚਾ ਖਵਾਵਾਂ ਸਾਡੇ ਵਾਲੇ ਦਾ।
ਹੋਰ ਹੋਰ ਖਵਾ ਦੇ ਨੀ,
ਹਾਂ, ਮੇਰੇ ਪਿਓ ਦੇ ਸਾਲੇ ਨੂੰ ਢਾਲੀ ਜਾ ਕੇ ਬੱਕਰੇ ਨੂੰ।
ਚੰਗਾ ਖਵਾ ਦੇ। ਹਾਏ ਹਾਏ ਵੇ ਕਾਲੀ, ਤੇਰੇ ਦੁੱਖ ਹੀ ਮਾਰਨਗੇ ਮੈਨੂੰ ਤਾਂ, ਮਰ ਗਈ ਵੇ ਰੱਬਾ, ਜੇ ਤੂੰ ਧੋਖਾ ਕੀਤਾ ਮੇਰੇ ਨਾਲ ਚੰਦਰਿਆ। ਹਾਏ ਹਾਏ, ਤਾਂ ਮੇਰਾ ਬੀਪੀ ਡਾਊਨ ਹੋ ਜਾਂਦਾ। ਕੀ ਕਰਾਂ, ਸੋਚਾਂ ਸੋਚ ਸੋਚ ਕੇ ਮੈਂ ਤਾਂ ਮਰਨ ਲੱਗੀ ਪਈ ਹਾਂ।